ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਵੀਡੀਓ ਬੀਬੀਆਂ ਭੈਣਾਂ ਵਾਸਤੇ ਹੈ। ਜੇਕਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਲਿਖਿਆ ਹੋਇਆ ਇਹ ਸ਼ਬਦ ਬੀਬੀਆਂ ਭੈਣਾਂ ਪੜ੍ਹ ਲੈਣ ਤੇ ਆਪਣੇ ਪਤੀ ਨੂੰ ਕਰ ਸਕਦੀਆਂ ਨੇ ਵਸ ਦੇ ਵਿੱਚ। ਇਹ ਅਸੀਂ ਨਹੀਂ ਕਹਿ ਰਹੇ, ਪੁਰਾਤਨ ਗ੍ਰੰਥ ਦੇ ਵਿੱਚ ਸਾਰੇ ਸਬੂਤ ਮਿਲੇ ਹੋਏ ਨੇ ਤੇ ਜਿਹੜੇ ਸੂਝਵਾਨ ਵੀਰ ਨੇ ਉਹ ਪੁਰਾਤਨ ਗ੍ਰੰਥ ਨੂੰ ਪੜ੍ਹ ਲੈਣ। ਅਸੀਂ ਤੁਹਾਨੂੰ ਪੂਰਾ ਵੇਰਵਾ ਦੇਵਾਂਗੇ ਤੇ ਪੂਰੇ ਉਸ ਸ਼ਲੋਕ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ ਤੇ ਕੱਲੀ ਕੱਲੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ। ਜੇਕਰ ਵੀਡੀਓ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ, ਜੇਕਰ ਆਪਾਂ ਉਸ ਨੂੰ ਬੜੀ ਹੀ ਸ਼ਰਧਾ ਦੇ ਨਾਲ, ਜੇਕਰ ਆਪਾਂ ਪੂਰੀ ਨਿਹਚਾ ਦੇ ਨਾਲ ਆਪਾਂ ਪੜ੍ਹੀਏ ਤਾਂ ਆਪਣੇ ਹਰ ਦੁੱਖ, ਹਰ ਕਲੇਸ਼ ਉਸ ਦਾ ਨਾਸ ਹੋ ਸਕਦਾ ਹੈ। ਪਰ ਉਸ ਦੇ ਲਈ ਆਪਾਂ ਨੂੰ ਸਾਧ ਸੰਗਤ ਜੀ ਉਸ ਗੁਰੂ ਦੇ ਉੱਪਰ ਭਰੋਸਾ ਰੱਖਣਾ ਪੈਂਦਾ ਹੈ। ਪਰ ਆਪਾਂ ਭਰੋਸਾ ਰੱਖਦੇ ਕਿੱਥੇ ਹਾਂ? ਆਪਾਂ ਸਿਰਫ ਤੇ ਸਿਰਫ ਮੱਥਾ ਟੇਕਣ ਤੱਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸੀਮਿਤ ਰੱਖ ਰੱਖਿਆ ਹੈ। ਪਰ ਅੱਜ ਅਸੀਂ ਤੁਹਾਨੂੰ ਉਸ ਸ਼ਲੋਕ ਤੋਂ ਜਾਣੂ ਕਰਵਾਉਂਦੇ ਹਾਂ ਜੋ ਕਿ ਪੁਰਾਤਨ ਗ੍ਰੰਥ ਸੰਕਟ ਮੋਚਨ ਦੇ ਵਿੱਚ ਲਿਖਿਆ ਹੋਇਆ ਹੈ ਅਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਦਾ ਲਿਖਿਆ ਹੋਇਆ ਸ਼ਲੋਕ ਆਸਾ ਰਾਗ ਦੇ ਵਿੱਚ ਹੈ। ਤੇ ਸਾਧ ਸੰਗਤ ਜੀ, ਜੇਕਰ ਬੀਬੀਆਂ ਭੈਣਾਂ ਇਸ ਬਾਣੀ ਦਾ ਜਾਪ ਲਗਾਤਾਰ ਕਰ ਲੈਣ ਤਾਂ ਉਹਨਾਂ ਦੇ ਪਤੀ ਨਾਲ ਮਿਲਾਪ ਹੋ ਜਾਵੇ। ਉਸ ਸ਼ਲੋਕ ਨੂੰ ਕਿਵੇਂ ਪੜ੍ਹਨਾ ਹੈ ਸਾਰੀ ਵਿਧੀ ਅਸੀਂ ਤੁਹਾਨੂੰ ਦੱਸਾਂਗੇ। ਤੇ ਜਿਹੜੇ ਲੋਕ ਕਮੈਂਟ ਕਰਦੇ ਨੇ ਉਹ ਕਮੈਂਟ ਕਰਨ ਤੋਂ ਪਹਿਲਾਂ ਸੰਕਟ ਮੋਚਨ ਗ੍ਰੰਥ ਪੜ੍ਹ ਲੈਣ, ਜੋ ਪੁਰਾਤਨ ਗ੍ਰੰਥ ਹੈ, ਉਸ ਦੇ ਵਿੱਚ ਸਾਰੀ ਵਿਧੀ ਲਿਖੀ ਹੋਈ ਹੈ। ਸ਼ਲੋਕ ਇਸ ਤਰ੍ਹਾਂ ਹੈ, ਆਸਾ ਮਹੱਲਾ ਪੰਜਵਾਂ। ਦੁੱਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੂਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਨ ਪ੍ਰਿਯ ਸੇਜ ਧਰੀ, ਕਾਨ ਕੱਢਣ ਤੇ ਛੂਟ ਪਰੀ। ਮੰਦਰ ਮੇਰੈ ਸ਼ਬਦ ਉਜਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਘਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਸਾਧ ਸੰਗਤ ਜੀ, ਇਸ ਬਾਣੀ ਦਾ ਪਾਠ 108 ਪਾਠ 21 ਦਿਨ ਕਰਨ ਨਾਲ ਪਰਦੇਸੋਂ ਪਤੀ ਵਾਪਸ ਆ ਜਾਵੇ ਅਤੇ ਵਿਛੜੇ ਸੱਜਣਾ ਦੇ ਨਾਲ ਮੇਲ ਹੋ ਜਾਂਦਾ ਹੈ ਅਤੇ ਸੁਹਾਗ ਬਣਿਆ ਰਹਿੰਦਾ ਹੈ। ਬੀਬੀਆਂ ਭੈਣਾਂ ਇਸ ਬਾਣੀ ਦਾ ਜਾਪ ਕਰ ਸਕਦੀਆਂ ਨੇ। ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਇਸ਼ਨਾਨ ਕਰਕੇ ਅਤੇ ਉਸ ਤੋਂ ਬਾਅਦ ਇਸ ਬਾਣੀ ਦਾ ਜਾਪ ਕਰਨਾ ਹੈ। ਸੰਗਰਾਂਦ ਵਾਲਾ ਦਿਨ, ਪੁੰਨਿਆ ਵਾਲਾ ਦਿਨ ਜਾਂ ਫਿਰ ਅਮਾਵਸਿਆ ਵਾਲੇ ਦਿਨ ਤੋਂ ਇਸ ਬਾਣੀ ਦਾ ਜਾਪ ਜੋ ਆ ਤੁਸੀਂ ਕਰ ਸਕਦੇ ਹੋ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਧੰਨਵਾਦ।